ਅੱਜ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ। ਕਹਿੰਦੇ ਉਹਨਾਂ ਦੇ ਦਿਨ ਮਨਾਏ ਜਾਂਦੇ ਆ ਜਿਨ੍ਹਾਂ ਨੇ ਕੌਮਾਂ ਲਈ ਜਾਂ ਧਰਮ ਲਈ ਕੁਛ ਕੀਤਾ ਹੋਵੇ। ਤੇ ਸੰਤ ਰਾਮਾਨੰਦ ਜੀ, ਜਿਨ੍ਹਾਂ ਦੀ ਸ਼ਹੀਦੀ ਨੇ ਸਾਨੂੰ ਇੱਕ ਧਰਮ ਦਿੱਤਾ, ਗ੍ਰੰਥ ਦਿੱਤਾ। ਸਤਿਗੁਰੂ ਜੀ ਲਿਖਦੇ ਹਨ ਕਿ ਪਰਾਧੀਨਤਾ ਪਾਪ ਹੈ, ਜਾਨ ਲਿਹੋ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਕਹਿੰਦੇ ਜਿਹੜਾ ਪਰਾਏ ਦੇ ਅਧੀਨ ਹੁੰਦਾ, ਗੁਲਾਮ ਹੁੰਦਾ, ਉਹਨੂੰ ਕੋਈ ਪਿਆਰ ਨਹੀਂ ਕਰਦਾ। ਕਹਿੰਦੇ ਗੁਲਾਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਿਓ, ਉਹ ਬਗਾਵਤ ਆਪਣੇ ਆਪ ਕਰ ਦਿੰਦਾ ਹੈ। ਰਵਿਦਾਸੀਆ ਕੌਮ ਦੇ ਸ਼ਹੀਦ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਇੱਕ ਨਵਾਂ ਜਜ਼ਬਾ ਦੇ ਦਿੱਤਾ, ਉਹਨਾਂ ਦੀ ਸ਼ਹੀਦੀ ਨੇ ਸਾਨੂੰ ਇੱਕ ਧਰਮ ਦੇ ਦਿੱਤਾ ਔਰ ਆਪਣਾ ਹਰ ਦਾ ਨਿਸ਼ਾਨ, ਆਪਣਾ ਗ੍ਰੰਥ ਦੇ ਦਿੱਤਾ ਤੇ ਸਾਨੂੰ ਸਭ ਕਾਰਜ ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਕਰਨੇ ਚਾਹੀਦੇ ਹਨ। ਸੋ।